ਹਾਏ ਓਏ ਰੱਬਾ, ਕੀ ਕਰਤਾ ਈ? ਅਰੇ ਕੁੜੀ ਆਵੇ ਦੇ ਹੱਥ ਮਾਰੀ।
ਜ਼ਿਲ੍ਹਾ ਤਰਨਤਾਰਨ ਵਿਖੇ ਹਾਈਵੇ ਰੋਡ ਬਾਬਾ ਸਿਧਾਣਾ ਦੀ ਜਗ੍ਹਾ ਦੇ ਲਾਗੇ ਹੋਇਆ ਭਿਆਨਕ ਸੜਕੀ ਹਾਦਸਾ। ਹਾਦਸੇ ਦਾ ਸ਼ਿਕਾਰ ਹੋਇਆ ਬਿਜਲੀ ਕਰਮਚਾਰੀ, ਜਿੱਥੇ ਬਿਜਲੀ ਕਰਮਚਾਰੀ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕਰਮਚਾਰੀ ਨੂੰ ਜਦ ਸਿਵਲ ਹਸਪਤਾਲ ਲਿਆਂਦਾ ਗਿਆ ਤਾਂ ਉਸ ਨੂੰ ਮ੍ਰਿਤਕ ਕਰਾਰ ਕਰ ਦਿੱਤਾ ਗਿਆ, ਜਿੱਥੇ ਕਿ ਉਸ ਦਾ ਪੋਸਟਮਾਰਟਮ ਕਰ ਪਰਿਵਾਰ ਦੇ ਹਵਾਲੇ ਉਸ ਦੀ ਮ੍ਰਿਤਕ ਦੇਹ ਨੂੰ ਕਰ ਦਿੱਤਾ ਗਿਆ ਹੈ। ਜਦ ਇਸ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰ ਕੀ ਕਹਿੰਦੇ ਨਜ਼ਰ ਆਏ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਕੁਲਵੰਤ ਸਿੰਘ ਜੀ।
ਸਰ, ਜਿਹੜੀ ਡੈਥ ਹੋਈ ਹੈ ਵੀਰ ਦੀ, ਉਹ ਕੀ ਲੱਗਦੇ ਤੁਹਾਡੇ?
ਮੇਰਾ ਭਤੀਜਾ ਜੀ ਕੁਲਜੀਤ ਸਿੰਘ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਉਹਨਾਂ ਦਾ ਕਿਸ
ਐਕਸੀਡੈਂਟ ਇਸ ਤਰ੍ਹਾਂ ਹੋਇਆ ਵੀ ਉਹ ਨੌਂ ਵਜੇ ਡਿਊਟੀ ਤੇ ਉਹਦੀ ਹੁੰਦੀ ਹੈ, ਨੌਂ ਵਜੇ ਡਿਊਟੀ ਤੇ ਜਾ ਰਿਹਾ ਸੀ ਤੇ ਬਾਬੇ ਸਿਧਾਣੇ ਦੇ ਲਾਗੇ ਅਸੀਂ ਗੱਡੀ ਵੇਖੀ ਆ ਵੀ ਬਹੁਤ ਸਪੀਡ ਦੇ ਵਿੱਚ ਗੱਡੀ ਜਿਹੜੀ ਆ ਰਹੀ ਸੀ ਤੇ ਰੌਂਗ ਸਾਈਡ ਆਣ ਕੇ ਵੱਜੀ ਆ ਤੇ ਉਹ ਤੇ ਬਹੁਤ ਹੀ ਭਿਆਨਕ ਆ, ਨਾਲ ਅੱਧਾ ਕਿੱਲਾ ਨੂੰ ਖਿੱਚ ਕੇ ਨਾਲ ਲਈ ਫਿਰਦੇ ਰਹੇ ਗੱਡੀ।
ਤੇ ਕਿਹੜੀ ਗੱਡੀ ਸੀ ਵੀਰ ਜੀ ਤੇ ਵੀਰ ਕਿਹੜੇ ਮੋਟਰਸਾਈਕਲ ਤੇ?
ਸਕਾਰਪੀਓ ਗੱਡੀ ਸੀ, ਇਹ ਬਾਕਸਰ ਮੋਟਰਸਾਈਕਲ ਤੇ।
ਤੇ ਕਾਹਦੀ ਡਿਊਟੀ ਕਰਦੇ ਫਿਰ?
ਇਹ ਬਿਜਲੀ ਬੋਰਡ ਦੀ ਡਿਊਟੀ ਕਰਦੇ ਸ਼ਹਿਰ ਕੇ ਜੀ।
ਕਿੰਨੇ ਚਿਰ ਦਾ ਹੋ ਗਿਆ ਇਹਨਾਂ ਨੂੰ ਇਹ ਨੌਕਰੀ ਕਰਦੇ ਨੂੰ?
ਇਹਨਾਂ ਨੂੰ ਦਸ ਸਾਲ ਹੋ ਗਏ ਜੀ ਤਕਰੀਬਨ। ਇਹਨਾਂ ਦੇ ਪਰਿਵਾਰ ਦੇ ਵਿੱਚ ਦੋ ਸਿਸਟਰਾਂ ਜੀ ਤੇ ਦੋ ਬੇਟੇ ਦੇ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਜੀ? ਬੱਚੇ ਛੋਟੇ ਆ ਜਾਂ ਵੱਡੇ?
ਬੱਚੇ ਛੋਟੇ ਜੀ, ਇੱਕ ਸੱਤ ਕੁ ਸਾਲ ਦਾ ਤੇ ਇੱਕ ਅੱਠ ਕੁ ਮਹੀਨਿਆਂ ਦਾ ਜੀ ਬੱਚਾ।
ਜਿਹੜੀ ਇਹ ਭਾਜੀ ਐਕਸੀਡੈਂਟ ਹੋਇਆ ਗੱਡੀ ਵਾਲੇ ਨਾਲ, ਉਹ ਗੱਡੀ ਇਹ ਆਪਣੇ ਆਪ ਫਰਾਰ ਆ ਜਾਂ ਫੜੇ ਗਏ ਆ?
ਨਹੀਂ, ਗੱਡੀ ਵਾਲੇ ਨਾ ਤੇ ਦੂਜੀ ਬੈਗ ਤੇ ਜਾ ਚਲੇ ਗਏ। ਉੱਥੇ ਫਿਰ ਅਸੀਂ ਗਏ ਆ, ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੂੰ ਹਿਰਾਸਤ ਵਿੱਚ ਲਓ। ਹੁਣ ਵੇਖੋ ਪਤਾ ਨਹੀਂ ਲੈਂਦੇ ਆ ਕਿ ਨਹੀਂ ਲੈਂਦੇ, ਇਹ ਗੱਲ ਦਾ ਪਤਾ ਨਹੀਂ।
ਹੁਣ ਆਪਣੇ ਕੀ ਮੰਗ ਕੀ?
ਆਪਣੀ ਮੰਗ ਹੈ ਜੀ, ਉਹਨਾਂ ਦੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਸ ਤਰ੍ਹਾਂ ਰੌਂਗ ਸਾਈਡ ਤੇ ਗੱਡੀਆਂ ਮਾਰਨ ਲੱਗੇ ਤੇ ਅਨੇਕਾਂ ਹੀ ਐਕਸੀਡੈਂਟ ਹੁੰਦੇ ਆ ਜੀ। ਸਾਡਾ ਤਾਂ ਉਹ ਭਤੀਜੇ ਦੀ ਉਮਰ ਹੀ ਕੁਛ ਨਹੀਂ, ਬੱਤੀ ਤੇਤੀ ਸਾਲ।
ਇਹਦਾ ਨਾਂ ਕੁਲਜੀਤ ਸਿੰਘ ਹੈ, ਮਲੀਏ ਪਿੰਡ ਤੋਂ ਹੀ ਤੇ ਝਬਾਲ ਛਿਆਟ ਕੇ ਵੀ ਜਿਹੜੀ ਡਿਊਟੀ ਸਬ ਸਟੇਸ਼ਨ ਤੇ ਤੇ ਇਹ ਆਪਣੀ ਡਿਊਟੀ ਤੇ ਜਾ ਰਿਹਾ ਸੀ ਆਪਣਾ ਪੌਣੇ ਨੌ ਤੋਂ ਨੌ ਦੇ ਵਿੱਚ ਟਾਈਮ ਹੈਗਾ ਤੇ ਜਦੋਂ ਇਹ ਡਿਊਟੀ ਤੇ ਗਿਆ ਵਾ ਤੇ ਗਾੜੀਆਂ ਬਾਬੇ ਬੁੱਢੇ ਸਾਹਿਬ ਤੋਂ ਮੈਂ ਕਿਹਾ ਕੋਈ ਗੱਡੀ ਬਾਹਰ ਦੇ ਪੀਬੀ ਗਿਆਰਾਂ ਨੰਬਰ ਆ, ਉਹ ਤੇਜ਼ ਰਫ਼ਤਾਰ ਤੇ ਰੋਂਗ ਵੇ ਤੇ ਆਣ ਕੇ ਉਹਨੇ ਦੂਜੀ ਸਾਈਡ ਬਹੁਤ ਜ਼ੋਰ ਦੀ ਟੱਕਰ ਮਾਰੀ ਆ। ਟੱਕਰ ਇੰਨੀ ਜ਼ੋਰ ਦੀ, ਉਹਦੇ ਏਅਰ ਬੈਗ ਵੀ ਖੁੱਲ ਗਏ ਔਰ ਜਿਹੜਾ ਸਾਡਾ ਮੋਟਰਸਾਈਕਲ ਸੀ ਇਹਦਾ ਕੁਲਜੀਤ ਸਿੰਘ ਦਾ, ਉਹ ਘੱਟੋ ਘੱਟ ਤੀਹ ਪੈਂਤੀ ਮੀਟਰ ਦੂਰ ਘਸੀੜਦਾ ਗਿਆ।
ਤੇ ਮੌਕੇ ਤੇ ਇਹਦੇ ਵੇਖੋ, ਤੁਸੀਂ ਵੇਖਿਆ ਹੋਣਾ ਮੋਰਚੇ ਦੀ ਬਾਹਾਂ ਟੁੱਟ ਗਈਆਂ, ਸਿਰ 'ਚ ਸੱਟ ਵਾ, ਲੱਤਾਂ ਤੇ ਸਾਰਾ ਕੁਝ। ਇੰਨੀ ਜ਼ੋਰ ਦੀ ਟੱਕਰ ਸੀ ਵੀ ਬਹੁਤ ਹੀ ਵੇਖਣ ਯੋਗ ਨਹੀਂ ਰਿਹਾ। ਉੱਥੇ ਜਦੋਂ ਸਾਡੇ ਦੋ ਮੁਲਾਜ਼ਮ ਉਹ ਅੱਜ ਹੁਣ ਉੱਥੇ ਝਬਾਲ ਥਾਣੇ ਬੈਠੇ ਆ, ਉਹ ਵੀ ਮੌਕੇ ਤੇ ਸੀ। ਇਹਨਾਂ ਦੇ ਫਾਦਰ ਇਨ ਲਾ ਬੂਟਾ ਸਿੰਘ, ਇਹ ਵੀ ਮਗਰ ਮਗਰ ਨਾ ਅੱਜ ਮੱਸਿਆ ਕੇ ਬਾਬੇ ਬੁੱਢੇ ਮ- ਮੱਥਾ ਟੇਕਣ ਜਾ ਰਹੇ ਸੀ ਤੇ ਕੁਦਰਤ ਇਹਨਾਂ ਨੇ ਮੌਕੇ ਤੇ ਵੇਖ ਲਿਆ। ਔਰ ਅਸੀਂ ਉੱਥੇ ਮੌਕੇ ਤੇ ਪਹੁੰਚੇ, ਪਰ ਇਹ ਸਾਡਾ ਮੁਲਾਜ਼ਮ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇੰਨੀ ਤੇਜ਼ ਰਫ਼ਤਾਰ ਗੱਡੀ ਜਿਹੜੀ ਆ, ਪੁਲਿਸ ਨੇ ਉੱਥੇ ਗਈ ਪੁਲਿਸ ਮੌਕੇ ਤੇ, ਪਰ ਉੱਥੇ ਮੌਕੇ ਤੇ ਇਹ ਸਿਰਫ ਐਕਸੀਡੈਂਟ ਪਰਚਾ ਨਹੀਂ, ਕ੍ਰਿਮੀਨਲ ਪਰਚਾ ਵੀ ਆ। ਮਾਰਨ ਵਾਲੀ ਗੱਲ ਕੀਤੀ ਹੈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਜਿਹੜੇ ਗੱਡੀ ਦੇ ਮੌਕੇ ਤੇ ਫਰਾਰ ਹੋ ਗਏ ਜਾਂ ਫੜੇ ਗਏ?
ਫੜੇ ਗਏ, ਉੱਥੇ ਲਾਗੇ ਬੈਗ ਤੇ ਭੱਜ ਗਏ, ਉੱਥੋਂ ਫੜ ਲੈਂਦੇ ਪੁਲਿਸ ਨੇ, ਪੁਲਿਸ ਦੀ ਹਿਰਾਸਤ ਦੇ ਵਿੱਚ ਵਾ। ਪਰ ਇੱਥੇ ਅਸੀਂ ਚਾਹੁੰਦੇ ਹਾਂ ਵੀ ਜਦੋਂ ਇਹੋ ਜਿਹੇ ਕੰਮ ਹੁੰਦੇ ਆ, ਇੱਥੇ ਸਖਤ ਪੁਲਿਸ ਨੂੰ ਠੋਕ ਕੇ ਕਾਰਵਾਈ ਕਰਨੀ, ਕਿਤੇ ਪਰਚੇ ਬਹੁਤ ਢਿੱਲ ਕਰ ਦਿੰਦੇ ਆ ਤੇ ਜਾਂ ਕਿ ਉਹ ਇਸ ਤਰ੍ਹਾਂ ਜਿਹੜਾ ਐਕਸੀਡੈਂਟ ਗਾਂਹ ਤੋਂ ਕੋਈ ਜ਼ਰੂਰਤ ਨਾ ਕਰੇ ਗੱਡੀ ਤੇਜ਼ ਚਲਾਉਣ ਦੀ।
ਇਹ ਵੀਰ ਦੇ ਮੈਰਿਡ ਸੀ ਜਾਂ ਅਨਮੈਰਿਡ?
ਇਹ ਮੈਟ ਹੀ ਦੋ ਇਹਦੀਆਂ ਸਿਸਟਰਾਂ ਦੀ, ਫਾਦਰ ਦੇ ਮਦਰ ਫਾਦਰ ਫਾਦਰ ਦੀ ਵੀ ਤੇ ਐ ਮੌਤ ਹੋ ਗਈ ਤੇ ਉਹਦੇ ਵੀਰ ਜੀ ਦੇ ਨੂੰ ਦੋ ਹਜ਼ਾਰ ਤੇਰਾਂ ਦੇ ਤੇ ਨੌਕਰੀ ਮਿਲੀ ਹੋਈ।
ਇਹਨਾਂ ਨੂੰ ਫਾਦਰ ਸਾਹਿਬ ਦੀ ਨੌਕਰੀ ਮਿਲੀ?
ਹਾਂਜੀ, ਫਾਦਰ ਸਾਹਿਬ ਦੀ ਨੌਕਰੀ ਮਿਲੀ। ਪਰਿਵਾਰ 'ਚ ਬੱਚਾ ਹੀ ਕੋਈ ਨਹੀਂ, ਇਕੱਲਾ ਇਕੱਲਾ ਬੇਟਾ ਸੀਗਾ। ਹੁਣ ਇਹਦੇ ਦੋ ਬੱਚੇ ਆ, ਭੈਣਾਂ ਹੀ ਦੋ ਵਿਆਹੀਆਂ ਹੋਈਆਂ ਵਾ ਤੇ ਘਰ ਹੀ ਉੱਜੜ ਗਿਆ ਸਾਰਾ।
ਮਹਿਕਮੇ ਵੱਲੋਂ ਕੀ ਹੋਣਾ?
ਕੀ ਕਰਤਾ ਹੀ ਸਾਡੇ।
ਅਸੀਂ ਤਾਂ ਇਹੋ ਕਹਿੰਦੇ ਆ ਵੀ ਚਲੋ ਮਹਿਕਮੇ ਜੋ ਅਸੀਂ ਕਾਰਵਾਈ, ਚਲੋ ਉਹ ਤਾਂ ਅਸੀਂ ਕਰਨੀ ਹੀ ਕਰਨੀ ਆ, ਪਰ ਜਿਹੜੀ ਆ ਪੁਲਿਸ ਵੱਲੋਂ ਜਿਹੜੀ ਆ ਉਹ ਡਰਾਈਵਰ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਆ ਵੀ ਜਿਹੜਾ ਵਾ ਇਹ ਨਾ ਹੋਵੇ ਵੀ ਉਹ ਸਿਰਫ ਇਕੱਲਾ ਹੀ ਐਕਸੀਡੈਂਟ ਇੱਕ ਹੁੰਦਾ ਆਮ।